ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਆਂ vlog ਦੀ ਸਟਾਰਟਿੰਗ ਕਰਨ ਤੇ ਆਪਾਂ ਨਿੱਕੇ ਬੱਚੇ ਦਿੱਤੇ ਸੀ ਬਾ, ਨਿੱਕੇ ਬੱਚੇ ਬਾ ਤੇ ਤੇ ਨਿੱਕੇ ਬੱਚੇ ਤਾਂ ਬੈਠੇ, ਨਿੱਕੇ ਬੱਚੇ ਬਾ ਕੇ ਤੇ ਮੈਂ ਵੱਡਿਆਂ ਦੀ ਤਿਆਰੀ ਸ਼ਿਆਰੀ ਕਰਦਾ ਸੀਗਾ। ਤੇ ਇੱਧਰ ਆਪਾਂ ਜਮੀ ਦੀ ਰੌਣੀ ਕਰਤੀ ਆ। ਝੋਨੇ 'ਚ ਵੀ ਅੱਜ ਦੇਖਦੇ ਆ ਪਾਣੀ ਦੀ ਕਿ ਛੱਡਣਾ ਪੈਣਾ, ਅੱਜ ਤਾਂ ਇੱਕ ਤਾਂ ਲੱਗੂ ਏ, ਦੋ ਲੱਗ ਜਾਣਗੇ ਅੱਵਲ ਤਾਂ। ਤੇ ਆ ਆਪਣਾ ਮੱਕ ਆ। ਤੇ ਚਲੋ ਠੀਕ ਆ ਜੀ, ਆਪਾਂ ਲਿਆਉਣੇ ਆ ਦੂਜੇ ਬੱਚੇ। ਲਓ ਜੀ, ਆਪਾਂ ਬੱਚੇ ਬਾਤੇ, ਜਿਹੜੀ ਆਹ ਛਤਰੀ ਲੱਗੀ ਪਈ ਆ ਨਾ, ਕਰ ਲਾ ਫੋਕਸ, ਇਹਦੇ ਤੇ ਵੀ ਡੋਰ ਲੱਗੀ ਆ ਦੋ ਬੱਚਿਆਂ ਨੂੰ। ਤੇ ਆਹ ਘੱਟ ਉੱਡਦੇ ਆ ਕਬੂਤਰ, ਬੱਚੇ ਉੱਡਦੇ ਹੀ ਨਹੀਂ ਮੇਰੇ ਤਾਂ, ਪਤਾ ਨਹੀਂ ਕੀ ਗੱਲ ਆ, ਜਮਾਂ ਹੀ ਘੱਟ ਉੱਡਦੇ ਆ, ਜਮਾਂ ਹੀ। ਤੇ ਉਹਨਾਂ ਤੇ ਡੋਰ ਲਾਈ ਪਈ ਆ। ਇੱਕ ਆਹ ਬੈਠਾ, ਆਹ ਫਿਰਦੇ ਆ ਦੋ ਬਹਿੰਦੇ ਜੇ ਆ ਆ ਗਏ। ਅੱਧ ਤੋਂ ਵੱਧ ਅੱਧਾ ਘੰਟਾ ਨਹੀਂ ਹੋਇਆ ਛੱਡਿਆ ਨੂੰ। ਲਓ ਵੇਖ ਲਓ, ਐਂ ਆਉਂਦੇ ਆ। ਚੱਲ ਇਹ ਤਾਂ ਕਿਸੇ ਕੋਲੋਂ ਆਇਆ, ਇਹਦਾ ਤਾਂ ਆਪਾਂ ਨੂੰ ਕੋਈ ਹੈ ਹੀ ਨਹੀਂਗਾ ਬਈ ਇਹ ਕੀ ਕਰੂਗਾ ਜਾਂ ਕੀ ਨਹੀਂ ਕਰੂਗਾ। ਚੱਲ ਇਹਦੀ ਤਾਂ ਆਪਾਂ ਨੂੰ ਕੋਈ ਚਿੰਤਾ ਵੀ ਨਹੀਂ ਗੀ। ਰੌਲਾ ਤਾਂ ਜਿਹੜੇ ਆਪਦੇ ਆ ਸਾਲੇ ਉਹ ਤਾਂ ਉੱਡਣ। ਇਹ ਮੈਂ ਖੁੱਲ੍ਹਾ ਤਾਂ ਬਾਦਾ ਤੇ ਮੈਨੂੰ ਡਰ ਹੀ ਹੈ ਇਹਦਾ ਖੁੱਲ੍ਹੇ ਦਾ ਡਰ ਇਹਦਾ ਮੈਨੂੰ ਆਏ ਆ, ਇੱਕ ਵਾਰੀ ਤਾਂ ਇਹ ਉੱਡ ਕੇ ਬਹਿ ਗਿਆ ਤੇ ਉੱਡੂ ਲਾਜ਼ਮੀ। ਤੇ ਉਹ ਦੋਵਾਂ ਨੂੰ ਡੋਰ ਲਾਤੀ ਸੀ ਉਸ ਤੇ, ਤੇ ਉਹ ਇਕੱਲਾ ਜਾਲ 'ਚ ਪਾਤਾ ਸੀ। ਹੁਣ ਤਾਂ ਘੱਟੋ ਘੱਟ ਮਹੀਨਾ ਜਾਲ 'ਚ ਪਾਉਣਾ ਉਹਦਾ। ਦੋ ਬਹਿਣ ਵੀ ਆ ਗਏ, ਲੈ ਵੇਖ ਲਓ। ਕੀ ਭੈਣ ਚੋਦ ਲੋਕ ਪਤਾ ਨਹੀਂ ਕਿਵੇਂ ਕਹਿੰਦੇ, ਸਾਡੇ ਤੀਜੀ ਦੂਜੀ ਉਡਾਈ ਬੱਚੇ ਨੇ ਦਿਨ ਕਰਤਾ। ਬੱਚੇ ਲਾਹ ਲਿਆਂਦੇ ਸੀ ਆਪਾਂ, ਬੱਚੇ ਲਾਹ ਕੇ ਤੇ ਇੱਕ ਛਤਰੀ ਤੋਂ ਮੈਂ ਬੱਚੇ ਜਿਹੜੀ ਤੇ ਡੋਰ ਲੱਗੇ ਸੀ ਉਹ ਖੋਲ੍ਹੇ ਸੀ। ਉਹ ਮੈਂ ਛਤਰੀ ਥੱਲੇ ਰੱਖੀ ਸੀਗੀ ਤੇ ਉਵੇਂ ਆਹ ਛਤਰੀਆਂ ਲਾਈਆਂ ਪਈਆਂ। ਤਿੰਨ ਤੇ ਤਿੰਨ ਛੇ ਤੇ ਸੱਤ, ਹਾਂ ਇੱਕ ਛਤਰੀ ਆ ਪਈ ਸੱਤ, ਤੇ ਇੱਕ ਛਤਰੀ ਮੈਂ ਲੈ ਗਿਆ ਸੀ ਥੱਲੇ। ਆਪਣੀਆਂ ਹੈਗੀਆਂ ਅੱਠ ਛਤਰੀਆਂ, ਇਹਨੂੰ ਰੱਖ ਦਈਏ। ਤੇ ਗਰਮੀ ਬਹੁਤ ਜ਼ਿਆਦਾ ਆ, ਮੈਂ ਤਾਂ ਹੀ ਆਖਿਆ ਬਈ ਇੱਕ ਬੱਚਾ ਥੋੜ੍ਹਾ ਜਿਹਾ ਉੱਡ ਕੇ ਬੈਠਾ ਸੀਗਾ ਤੇ ਉਹ ਮੈਂ ਕਿਹਾ ਯਾਰ ਉਹਨੂੰ ਸਾਹ ਦਵਾ ਕੇ ਛੱਡਾਂਗੇ। ਤੇ ਇੱਥੇ ਕਬੂਤਰ ਫਿਰਦੇ ਆ ਧੀਰੇ ਵਰਗਿਆਂ ਦੇ, ਅੱਜ ਇੱਕ ਬੈਰੀ ਵੀ ਲੈ ਗਈ ਨਹੀਂ ਤੇ ਕੈਮਰੇ 'ਚ ਤਾਂ ਆਉਂਦੇ ਨਹੀਂ। ਚਾਰ ਵੱਜ ਕੇ ਦੋ ਤਿੰਨ ਮਿੰਟ ਹੋ ਗਏ ਤੇ ਜੋਤ ਵਰਗਿਆਂ ਦੀ ਆਉਣ ਦੀ ਤਿਆਰੀ ਹੈ। ਚਲੋ ਆਪਾਂ ਤੁਹਾਨੂੰ ਕਬੂਤਰ ਦਿਖਾ ਦਿੰਨੇ ਆ, ਬਹੁਤ ਦਿਨ ਹੋ ਗਏ ਚੱਲ ਆਹ ਖੁੱਡਿਆਂ ਵਾਲੇ ਦਿਖਾਏ ਨੀ ਗੇ। ਤੇ ਆ ਉਹ ਚੀਨੀ ਨੇ ਬੱਚੇ ਬੱਚੇ ਕੱਢੀ ਬੈਠੀ ਆ ਹੋਰ, ਤੇ ਆਹ ਤੇ ਉਹ ਬੈਠਾ ਗੋਲਾ ਆਪਣਾ। ਇੱਧਰ ਡੱਬੇ ਆ ਗਏ, ਆ ਬੈਠੇ ਡੱਬੇ। ਇਹਦੇ ਚ ਦੋ ਜੋੜੀਆਂ ਤੇ ਆ ਬੱਚੇ ਹੀ ਆ ਬਸ। ਇਹਦੇ ਦੂਜੇ ਬੱਚੇ ਉੱਧਰ ਛੱਡ ਤੇ, ਸਾਰੇ ਬੱਚੇ ਕੱਢ ਕੇ ਸਾਰੇ ਦਿਖਾਉਣੇ ਆ ਤੁਹਾਨੂੰ। ਲਓ ਜੀ, ਇਹਦੇ ਵਿੱਚ ਉਹ ਇੱਕ ਗੋਲਾ ਬੱਚਾ ਉਹ ਪਰਲੇ ਪਾਸੇ ਬੈਠਾ ਤੇ ਉਹ ਦੋਵੇਂ ਭਰਾ। ਮੈਂ ਦਾਣੇ ਚੁਗਣ ਲੱਗ ਪਿਆ ਹੁਣ। ਇੱਧਰ ਆਂਡੇ ਲਈ ਬੈਠੀ ਕਬੂਤਰੀ ਆਪਣੇ ਨਾ ਬਾਹਰਲੇ ਪਾਸੇ ਤਾਰ ਤੇ ਕਬੂਤਰ ਉੱਡ ਕੇ ਬੈਠਾ, ਉਹ ਬੈਠਾ। ਕੋਲੇ ਜਾਵਾਂ ਕਿ ਜ਼ੂਮ ਕਰਕੇ ਦਿਖਾਵਾਂ? ਆ ਬੈਠਾ। ਇਹ ਪਤਾ ਨਹੀਂ ਉਹ ਇਹ ਚੀਨਾ ਜਿਹਾ ਠੀਕ ਆ, ਇਹ ਇੱਥੇ ਰਹਿੰਦਾ ਹੀ ਆ ਚੀਨਾ ਜਿਹਾ, ਉਹੀ ਆ। ਵੀ ਜੰਗ ਫੋਰਸ ਆਪਣੀ ਉਹ ਆਂਦੇ। ਆਜੋ ਆਜੋ ਭੱਜ ਕੇ, ਥੋਨੀ ਵੇਟ ਤੁਹਾਡੀ ਵੇਟ ਹੀ ਕਰੀ ਜਾਂਦਾ। ਲਓ ਜੀ, ਆਪਣੀ ਯੰਗ ਫੋਰਸ ਪਹੁੰਚ ਚੁੱਕੀ ਹੈ। ਉਹ ਦੂਜਾ ਵੀ ਆ ਗਿਆ। ਆਇਆ ਬਈ ਆਇਆ, ਆਇਆ ਭੱਜ ਕੇ।
ਭੱਜ ਗਏ।
ਅੰਮੂ ਤੁਹਾਡੇ ਨਾਲ ਮਗਰੋਂ ਆਈ ਆ, ਤੁਸੀਂ ਪਹਿਲਾਂ ਆ ਗਏ ਹੈਂ। ਚਲੋ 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 ਚਲੋ। ਲਓ ਜੀ, ਆ ਗਏ ਆ ਜਵਾਕ ਆਪਣੇ ਸਕੂਲੋਂ। ਤੇ ਟਾਈਮ ਆ ਫੜੀ, ਟਾਈਮ ਹੋ ਗਿਆ ਸਵਾ ਚਾਰ ਦਾ ਹੋ ਗਿਆ। ਡਰਾਈਵਰ ਰੇਹੜੀ ਦਾ ਆਟਾ ਤੇ ਦਾਣਾ ਸਿੱਟਣ ਚੱਲੇ ਸੀਗੇ। ਫਿਰ ਮੈਂ ਇਹ ਮੁੰਡੇ ਨੂੰ ਲਿਆਂਦਾ, ਮੈਂ ਕਿਹਾ ਯਾਰ ਗੱਟੇ ਭਰਨੇ ਆ, ਤੂੰ ਕੋਲੇ ਹੀ। ਮੈਂ ਗੱਟੇ ਭਰ ਲਏ ਤੇ ਇਹਨੇ ਵਿਚਾਰੇ ਨੇ, ਮੈਂ ਕਿਹਾ ਚੱਲ ਤੂੰ ਰੇਹੜੀ ਤਗੜੀ ਸੀ, ਚੱਲ ਮੈਂ ਧੱਕਾ ਲਾਈ ਜਾਊਂਗਾ। ਉਹ ਹੁੰਦਾ ਸਕੌਡਾ ਦਾ ਮਾਲਕ ਆ ਹੁੰਦਾ, ਮੁੰਡੇ ਦੀ ਰੇਹੜੀ ਮੰਗੀ ਸੀ ਇਹਨਾਂ ਦੀ। ਆ ਹੁੰਦਾ ਆ ਆ ਮੁੰਡੇ ਦੀ ਰੇਹੜੀ ਮੰਗੀ ਸੀ। ਆ ਆ ਸਾਡਾ ਯਾਰ ਕਬੂਤਰ।
ਕਬੂਤਰੀ ਨੇ ਆਂਡੇ ਤਾਂ ਲਾ ਲਏ ਸੀਗੇ।
ਹਾਂ,
ਪਰ ਭੈਣ ਚ ਬੈਠੀ ਨੀ।
ਕੀ ਕਰਨ
ਕਾਰ ਨੂੰ ਆਂਡੇ ਮਗਰਲੀ ਜੋੜੀ ਦੇ ਨਾ ਫਿਰ।
ਚੱਲ ਆਪਾਂ ਆਏ ਆ ਚੱਕੀ ਤੇ, ਤੇ ਚੱਕੀ ਦਾ ਮਾਲਕ ਹੈ ਨਹੀਂਗਾ। ਕੰਡਾ ਚੱਲੀ ਜਾਂਦਾ ਬਾ, ਕੰਡਾ ਚੱਲੀ ਜਾਂਦਾ। ਚੱਲ ਗੱਟੇ ਲਵਾ ਬਲਤੇਜ ਯਾਰ, ਹਾਂ ਲਵਾ।
ਆ ਯਾਰ ਚੱਕੀ ਤੇ ਆਈ ਦਾਣੇ ਹੁਣ ਦੀਆਂ ਪੂਰਾ ਇੱਕ ਮੇਰਾ ਮੋਬਾਈਲ ਕੰਡ ਮੈਂ ਇਕਤਾਲੀ ਕਿਲੋ ਨੌ ਸੌ ਆਟਾ ਇਹ ਪੀਣ ਕਰਨਾ ਹੋ ਉੱਥੇ ਲੈ ਕੇ ਚੱਲ। ਆ ਜਾ ਇਧਰੋਂ ਮੈਂ ਫੜੂੰਗਾ। ਉਹ ਬੈਠਾ ਬਾਬਾ ਵਿਚਾਰਾ ਤੇ ਇੱਥੇ ਬਣਾਊਗਾ ਪੀਣ ਆ ਕੁਝ ਰਗੁੱਲੇ ਤੇ। ਆਪਾਂ ਧਾਰਾਂ ਧੂਰਾਂ ਦਾ ਕੰਮ ਆਪਾਂ ਧਾਰਾਂ ਧੂਰਾਂ ਦਾ ਕੰਮ ਨਿਬੇੜਤਾ ਤੇ ਪਸ਼ੂਆਂ ਨੂੰ ਹੋ ਗਏ ਫਾਰੰਗ। ਆ ਸਾਡਾ ਬੰਦਾ ਫਿਰਦਾ ਨਾ ਜਿਹੜਾ ਆ ਆਉਂਦਾ ਇੱਥੇ ਤਾਂ ਇਹ ਚੌੜ ਵੈਸੇ ਉਹੀ ਜ਼ਿਆਦੇ ਕਰਦਾ ਇਹ। ਇਹਦੀ ਫੋਟੋ ਵੇਖੋ, ਵੇਖ ਕਿੱਡੀ ਘੈਂਟ ਫੋਟੋ ਆ ਹਨਾ। ਆ ਪ੍ਰਭਜੋਤ ਸਿੰਘ aulakh ਤੇ ਇਹਦੇ ਉਰੇ ਕਰੀ ਵਿਖਾਉਣੇ ਆ ਮੈਂ ਓਏ। ਤੇ ਬਹੁਤ ਸੋਹਣੀ ਫੋਟੋ ਆਈ ਆ। ਸਕੂਲ ਦੇ ਵਿੱਚ ਇਹਨਾਂ ਦੇ ਮੇਰੇ ਹਿਸਾਬ ਨਾਲ ਕੋਈ ਸੀਗਾ ਫੰਕਸ਼ਨ ਫੂਕਸ਼ਨ, ਉਦੋਂ ਖਿੱਚੀ ਸੀਗੀ। ਤੇ ਧਾਰਾਂ ਧੂਰਾਂ ਦਾ ਆਪਾਂ ਕੰਮ ਨਿਬੇੜਤਾ ਤੇ ਉਹ ਆਪਣੀ ਕੁੱਤੀ ਟੋਏ ਹੀ ਪੱਟੀ ਜਾਂਦੀ ਆ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਹੋਈ ਆ, ਟੋਏ ਪੱਟ ਕੇ ਬਹਿੰਦੀ ਆ। ਇਹ ਨਿੱਤ ਭਰਦਾ ਮੈਂ, ਨਿੱਤ ਹੀ ਪੱਟਦੀ ਆ। ਤੇ ਚਲੋ ਠੀਕ ਆ ਜੀ, vlog ਆਪਣਾ ਅੱਜ ਸਾਰਾ ਹੀ ਕਬੂਤਰਾਂ ਤੇ ਚੱਲ ਆ। ਜਵਾਕ ਹੁਣ ਇਹ ਜੋਤ ਟਿਊਸ਼ਨ ਤੋਂ ਆਇਆ ਸੀਗਾ ਤੇ ਇਹ ਆ ਕੇ ਪ੍ਰਭਜੋਤ ਸਿੰਘ ਆ ਜਿਹੜਾ ਸਾਡਾ aulakh, ਇਹ ਵਿਖਾਉਣ ਲੱਗ ਪਿਆ। ਤੇ ਇਹ ਆ ਬੈਠੇ ਦੋਵੇਂ ਭਰਾ, ਪਰ ਇਹ ਲੜਦੇ ਬਹੁਤ, ਇਹਨਾਂ ਦੀ ਇਹ ਐਂ ਐਂ ਨਹੀਂ ਇਕੱਠੇ ਬਹਿੰਦੇ, ਇਹ ਡਹਿੰਦੇ ਬਹੁਤ ਆ, ਜਿਹਨੂੰ ਆਪਾਂ ਕਹਿ ਦਿੰਨੇ ਆ। ਫੋਟੋ ਵੇਖੋ ਕਿੱਡੀ ਘੈਂਟ ਆਈ ਆ ਹਨਾ, ਖੋਲ ਕੇ ਦੇਈ ਤੇ ਹਨਾ। ਆਹ ਵੇਖੋ ਇਹ ਫੋਟੋ ਇਹਦੀਆਂ, ਇਹਦੇ ਕਲਾਸਮੇਟ ਆ ਜਿਹੜੇ ਉਹਨਾਂ ਦੀਆਂ ਫੋਟੋ ਆ ਸਾਰਿਆਂ ਦੀਆਂ। ਤੇ ਇੰਚਾਰਜ ਸੀ ਜਿਹੜੀ ਇਹਨਾਂ ਦੀ ਉਹਦੀ ਆ। ਤੇ ਫੋਟੋ ਬਹੁਤ ਘੈਂਟ ਆਈ ਆ ਮੇਰੇ ਮੁੰਡੇ ਦੀ। ਤੇ ਉਹ ਕਰੀ ਗਰੁੱਪ ਫੋਟੋ ਵਿਖਾ ਦਿੰਦੇ। ਤੇ ਆ ਇਹਨਾਂ ਦੀ ਗਰੁੱਪ ਫੋਟੋ ਆ ਜਿਹੜੀ। ਤੇ ਇੱਧਰ ਇੱਧਰਲੀ ਕੰਨੀ ਤੇ ਇੱਕ ਛੱਡ ਕੇ ਖੜਾ ਇਹ, ਤੇ ਬਹੁਤ ਸੋਹਣੀ ਫੋਟੋ ਆਈ ਆ। ਤੇ ਆਹ ਫੋਟੋ ਦੇਖੋ, ਮੈਨੂੰ ਤਾਂ ਫੋਟੋ ਵੇਖ ਕੇ ਐ ਬਹੁਤ ਘੈਂਟ ਲੱਗ ਰਹੀ ਹੈ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ ਤੇ ਕਰਦੇ ਹਾਂ vlog ਦੀ ਸਮਾਪਤੀ। ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਅਗਲੇ vlog ਤੇ ਕਰਦੇ ਹਾਂ vlog ਦੀ ਸਮਾਪਤੀ। ਤੇ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸ਼ਾਮ ਦਾ ਵੇਲਾ ਤੇ ਆ ਦੋਵੇਂ ਭਰਾ ਬੈਠੇ ਆ ਨਾ, ਇਹ ਇਹ ਕਦੇ ਨਹੀਂ ਆਏ ਬਹਿੰਦੇ, ਡਹਿੰਦੇ ਹੀ ਹੁੰਦੇ ਆ, ਇਹਨਾਂ ਦੀ ਲੜਾਈ ਬਹੁਤ ਹੁੰਦੀ ਆ ਆਪਸ ਵਿੱਚ। ਚਲੋ ਠੀਕ ਹੈ ਜੀ, ਮਿਲਦੇ ਆ ਅਗਲੇ vlog।